ਆਪ ਸਭ ਦਾ ਇਸ ਚੈਨਲ ਵਿੱਚ ਸਵਾਗਤ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਨੌਵੀਂ ਜਮਾਤ ਦੇ ਪੰਜਾਬੀ ਏ ਪੇਪਰ ਦੇ ਵਸਤੂਨਿਸ਼ਠ ਪ੍ਰਸ਼ਨ, ਉਹਨਾਂ ਦੀ ਦੁਹਰਾਈ ਕਰਾਂਗੇ। ਸਤੰਬਰ ਪ੍ਰੀਖਿਆ ਵਾਸਤੇ ਟਰਮ 1 ਦੀ ਪ੍ਰੀਖਿਆ ਜਿਹੜੀ ਹੋ ਰਹੀ ਹੈ, ਇਹ ਵਸਤੂਨਿਸ਼ਠ ਪ੍ਰਸ਼ਨ 10 ਪੁੱਛੇ ਜਾਣਗੇ, ਜੋ ਕਿ ਪਹਿਲੇ ਪ੍ਰਸ਼ਨ ਦੇ ਇਹ ਭਾਗ ਹੋਣਗੇ। ਹਰੇਕ ਪ੍ਰਸ਼ਨ ਉਸਦੇ 2 ਅੰਕ ਹੋਣਗੇ। ਕੁੱਲ ਮਿਲਾ ਕੇ 20 ਅੰਕ ਦਾ ਇਹ ਪਹਿਲਾ ਪ੍ਰਸ਼ਨ ਹੋਵੇਗਾ, ਜਿਸ ਵਿੱਚ 10 ਵਸਤੂਨਿਸ਼ਠ ਪ੍ਰਸ਼ਨ ਪੁੱਛੇ ਜਾਣਗੇ। ਆਓ ਅਸੀਂ ਪਹਿਲਾਂ ਕਵਿਤਾ ਭਾਗ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਕਵਿਤਾ ਹੈ ਸਮਾਂ, ਭਾਈ ਵੀਰ ਸਿੰਘ ਜੀ ਦੁਆਰਾ ਲਿਖੀ ਹੋਈ। ਦੇਖੋ, ਇਹ ਕਵਿਤਾ ਦੇ ਵਿੱਚੋਂ ਹਮੇਸ਼ਾ ਹੀ ਕੁਝ ਨਾ ਕੁਝ ਪੁੱਛਿਆ ਜਾਂਦਾ ਹੈ। ਇਸ ਦੇ ਵਿੱਚੋਂ ਕੇਂਦਰੀ ਭਾਵ ਵੀ ਪੁੱਛਿਆ ਜਾ ਸਕਦਾ ਹੈ, ਪ੍ਰਸੰਗ ਸਹਿਤ ਵਿਆਖਿਆ ਵੀ ਪੁੱਛੀ ਜਾ ਸਕਦੀ ਹੈ, ਵਸਤੂਨਿਸ਼ਠ ਪ੍ਰਸ਼ਨ ਵੀ ਕੋਈ ਨਾ ਕੋਈ ਪੁੱਛਿਆ ਜਾ ਸਕਦਾ ਹੈ। ਇਸ ਕਰਕੇ ਬੱਚਿਓ, ਤੁਸੀਂ ਇਸ ਕਵਿਤਾ ਨੂੰ ਐਨ ਚੰਗੀ ਤਰ੍ਹਾਂ ਤਿਆਰੀ ਕਰਨੀ ਹੈ ਇਸ ਕਵਿਤਾ ਦੀ। ਤੇ ਸ਼ੁਰੂ ਕਰਦੇ ਹਾਂ ਅਸੀਂ ਵਸਤੂਨਿਸ਼ਠ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈ ਜੀ, ਸਮਾਂ ਕਵਿਤਾ ਕਿਸ ਦੀ ਰਚਨਾ ਹੈ? ਇਹ ਪ੍ਰਸ਼ਨ ਕਈ ਵਾਰੀ ਪੁੱਛ ਲਿਆ ਜਾਂਦਾ ਹੈ। ਭਾਈ ਵੀਰ ਸਿੰਘ, ਇਹਨਾਂ ਦੀ ਰਚੀ ਹੋਈ ਕਵਿਤਾ ਹੈ ਸਮਾਂ, ਜਿਸ ਦੇ ਵਿੱਚ ਉਹਨਾਂ ਨੇ ਸਮੇਂ ਦੇ ਚਲਾਏਮਾਨ ਸੁਭਾਅ ਦਾ ਜ਼ਿਕਰ ਕੀਤਾ ਹੈ। ਇੱਕ ਇਸਤਰੀ ਰੂਪ ਦੇ ਵਿੱਚ ਉਹਨਾਂ ਨੇ ਸਮੇਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਸਮਾਂ ਨਹੀਂ ਰੁਕਿਆ। ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ, ਸਮੇਂ ਖਿਸਕਾਈ ਕੰਨੀ। ਭਾਈ ਵੀਰ ਜੀ ਕਹਿੰਦੇ ਆ ਕਿ ਮੈਂ ਬੜੀ ਕੋਸ਼ਿਸ਼ ਕੀਤੀ ਸਮੇਂ ਨੂੰ ਰੋਕਣ ਦੀ, ਪਰ ਸਮਾਂ ਨਹੀਂ ਰੁਕਿਆ। ਫਿਰ ਅੱਗੇ ਜਾ ਕੇ ਉਹ ਕਹਿੰਦੇ ਆ, ਹੋ ਅਜੇ ਸੰਭਾਲ ਇਸ ਸਮੇਂ ਨੂੰ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਵੀ ਤੂੰ ਅਜੇ ਵੀ ਇਹ ਮਨੁੱਖ ਸੰਭਲ, ਇਹ ਜਿਹੜਾ ਸਮਾਂ ਤੇਰਾ ਬੀਤ ਰਿਹਾ, ਇਹਨੂੰ ਸੰਭਾਲ, ਇਹਨੂੰ ਚੰਗੇ ਕਰਮਾਂ ਦੇ ਵਿੱਚ, ਸ਼ੁਭ ਕਰਮਾਂ ਦੇ ਵਿੱਚ ਲਾ ਕੇ ਤੂੰ ਸਫਲ ਕਰ। ਕੇਂਦਰੀ ਭਾਵ ਇਸ ਕਵਿਤਾ ਦਾ ਇਹੀ ਹੈ ਕਿ ਭਾਈ ਵੀਰ ਸਿੰਘ ਜੀ ਨੇ ਇਸ ਕਵਿਤਾ ਦੇ ਵਿੱਚ ਸਮੇਂ ਦੇ ਚਲਾਏਮਾਨ ਸੁਭਾਅ ਨੂੰ ਪੇਸ਼ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਸਮਾਂ, ਉਸ ਨੂੰ ਕਿਸੇ ਵੀ ਹੀਲੇ ਦੇ ਨਾਲ ਰੋਕਿਆ ਨਹੀਂ ਜਾ ਸਕਦਾ। ਦੂਸਰਾ ਪ੍ਰਸ਼ਨ ਹੈ ਜੀ, ਸਾਰਾ ਪੰਜਾਬ ਕਿਸ ਦੇ ਨਾਂ ਉੱਤੇ ਜਿਉਂਦਾ ਹੈ? ਗੁਰੂਆਂ ਦੇ ਨਾਂ ਉੱਤੇ ਜਿਉਂਦਾ ਹੈ। ਆਪ ਸਭ ਨੂੰ ਪਤਾ ਹੈ, ਜਿੰਨੇ ਵੀ ਗੁਰੂ ਸਾਹਿਬਾਨ ਹੋਏ ਇਸ ਧਰਤੀ ਤੇ ਹੋਏ। ਬੀਰਬਲ ਨੇ ਅਕਬਰ ਨੂੰ ਕਿੰਨੇ ਸਵਾਲ ਪੁੱਛੇ? ਦੋ ਸਵਾਲ ਪੁੱਛੇ ਬੀਰਬਲ ਨੇ ਅਕਬਰ ਨੂੰ। ਪ੍ਰੋਫੈਸਰ ਪੂਰਨ ਸਿੰਘ ਦੀ ਲਿਖੀ ਹੋਈ ਕਿਸੇ ਕਵਿਤਾ ਦਾ ਨਾਂ ਲਿਖੋ। ਜਵਾਨ ਪੰਜਾਬ ਦੇ ਉਹਨਾਂ ਦੁਆਰਾ ਲਿਖੀ ਹੋਈ ਇਹ ਕਵਿਤਾ ਹੈ। ਵਿਸਾਖੀ ਦੇ ਮੇਲੇ ਸਮੇਂ ਕਿਹੜਾ ਫੁੱਲ ਹੱਸਦਾ ਹੈ? ਗੁਲਾਬ ਦਾ ਫੁੱਲ। ਧਨੀ ਰਾਮ ਚਾਤ੍ਰਿਕ ਜੀ ਦੀ ਲਿਖੀ ਹੋਈ ਕਵਿਤਾ ਹੈ ਵਿਸਾਖੀ।
ਫਿਰੋਜ਼ਦੀਨ ਸ਼ਰਫ ਦੀ ਕਿਸੇ ਕਵਿਤਾ ਦਾ ਨਾਂ ਲਿਖੋ। ਮਾਂ ਦਾ ਦਿਲ, ਜਿਸ ਵਿੱਚ ਉਸਨੇ ਮਾਂ ਦੇ ਪਿਆਰ ਦਾ ਵਰਣਨ ਕੀਤਾ ਹੈ ਕਿ ਮਾਂ ਦਾ ਪਿਆਰ ਦਾ ਕੋਈ ਥਾਂ ਨਹੀਂ ਪਾ ਸਕਦਾ ਦੁਨੀਆ ਦਾ ਕਵੀ। ਬੜਿਆਂ ਲੇਖਕਾਂ ਨੇ ਉਹਨਾਂ ਦੇ ਮਾਂ ਦੇ ਪਿਆਰ ਦਾ ਜ਼ਿਕਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਕੋਈ ਉਹ ਮਾਂ ਦੇ ਪਿਆਰ ਨੂੰ ਬਿਆਨ ਨਹੀਂ ਕਰ ਸਕਿਆ ਆਪਣੇ ਸ਼ਬਦਾਂ ਦੇ ਵਿੱਚ। ਅਗਲੀ ਕਵਿਤਾ ਹੈ ਜੀ ਕੀੜੀ, ਗੁਰਮੁਖ ਸਿੰਘ ਮੁਸਾਫਰ ਉਹਨਾਂ ਦੀ ਲਿਖੀ ਹੋਈ। ਕੀੜੀ ਕਵਿਤਾ ਕਿਸ ਦੀ ਲਿਖੀ ਹੋਈ ਹੈ? ਗੁਰਮੁਖ ਸਿੰਘ ਮੁਸਾਫਰ। ਇਸ ਵਿੱਚ ਵੀ ਉਹਨੇ ਕੀੜੀ ਦੇ ਜਥੇਬੰਦਕ ਤੇ ਲਗਾਤਾਰ ਕੰਮ ਕਰਨ ਦਾ ਇੱਕ ਜਿਹੜਾ ਗੁਣ ਹੈ, ਉਸ ਨੂੰ ਬਿਆਨ ਕੀਤਾ ਹੈ ਗੁਰਮੁਖ ਸਿੰਘ ਮੁਸਾਫਰ ਜੀ ਨੇ ਇਸ ਕੀੜੀ ਕਵਿਤਾ ਦੇ ਵਿੱਚ। ਥੰਮਣਾ ਤੇ ਰੁਕਣਾ ਕਿਸ ਦੀ ਨਿਸ਼ਾਨੀ ਹੈ? ਮੌਤ। ਆਪ ਸਭ ਜਾਣਦੇ ਹੋ ਕਿ ਜਦੋਂ ਹਰ ਚੀਜ਼ ਰੁਕ ਜਾਂਦੀ ਹੈ, ਉਦੋਂ ਮੌਤ ਹੋ ਜਾਂਦੀ ਹੈ। ਜਿਸ ਤਰ੍ਹਾਂ ਇਨਸਾਨ ਦਾ ਸਾਹ ਰੁਕ ਜਾਂਦਾ ਤੇ ਮੌਤ ਹੋ ਜਾਂਦੀ ਹੈ। ਇਸ ਕਰਕੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਰਵਾਨਗੀ ਰਹਿਣੀ ਚਾਹੀਦੀ ਹੈ, ਚੱਲਦੇ ਰਹਿਣਾ ਹੀ ਚਾਹੀਦਾ ਹੈ। ਉਹ ਇੱਕ ਜੀਵਨ ਦਾ ਸੰਕੇਤ ਹੈ। ਨਵੀਂ ਸਭਿਅਤਾ ਨੇ ਭਾਰਤ ਦੀਆਂ ਕੁੜੀਆਂ ਦੇ ਕੇਸਾਂ ਉੱਤੇ ਕੀ ਰੱਖ ਦਿੱਤਾ? ਕੈਂਚੀ। ਜਿਸ ਤਰ੍ਹਾਂ ਆਮ ਤੁਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਸਾਡੇ ਨੌਜਵਾਨ ਨੇ, ਉਹਨਾਂ ਨੇ ਪੱਛਮ ਦੇ ਸੱਭਿਆਚਾਰ ਨੂੰ ਅਪਣਾਇਆ ਹੈ। ਸਾਨੂੰ ਇਹ ਆਮ ਤੌਰ 'ਤੇ ਦੇਖਣ ਨੂੰ ਮਿਲ ਜਾਂਦਾ ਹੈ ਕਿ ਬਹੁਤ ਸਾਰੀਆਂ ਲੜਕੀਆਂ ਜਾਂ ਔਰਤਾਂ, ਉਹਨਾਂ ਨੇ ਮੁੰਡਿਆਂ ਵਾਂਗ ਵਾਲ ਕਟਵਾਏ ਹੋਏ ਹਨ। ਵੈਸੇ ਕੁੜੀਆਂ ਦੇ ਵਾਲ ਕਟਵਾਉਣਾ ਸਾਡੇ ਸੱਭਿਆਚਾਰ ਦਾ ਹਿੱਸਾ ਨਹੀਂ ਰਿਹਾ, ਇਹ ਸਾਡੀ ਸੰਸਕ੍ਰਿਤੀ ਦਾ ਹਿੱਸਾ ਨਹੀਂ ਹੈ, ਇਹ ਪੱਛਮ ਦਾ ਪ੍ਰਭਾਵ ਹੈ। ਤੇ ਇਸੇ ਹੀ ਕਵਿਤਾ ਦੇ ਵਿੱਚ ਨਵੀਂ ਤੇ ਪੁਰਾਣੀ ਤਹਿਜ਼ੀਬ ਦਾ ਅੰਤਰ ਉਸ ਕਵੀ ਨੇ ਜਦੋਂ ਵਰਣਨ ਕੀਤਾ ਤਾਂ ਇਹਨਾਂ ਚੀਜ਼ਾਂ ਨੂੰ ਉਜਾਗਰ ਕੀਤਾ ਕਿ ਪਹਿਲਾਂ ਜਿਹੜੀਆਂ ਔਰਤਾਂ ਸਨ ਉਹ ਵਾਲ ਨਹੀਂ ਸੀ ਕਟਵਾਉਂਦੀਆਂ, ਪਰ ਅੱਜ ਜਿਹੜੀਆਂ ਔਰਤਾਂ ਆ ਉਹ ਵਾਲ ਕਟਵਾ ਰਹੀਆਂ ਹਨ। ਹੁਣ ਜੀ ਅਸੀਂ ਵਾਰਤਕ ਭਾਗ ਦੇ ਪ੍ਰਸ਼ਨਾਂ ਦੀ ਗੱਲ ਕਰਾਂਗੇ। ਸੁਲਤਾਨਪੁਰ ਨੂੰ ਤਿਆਰੀ, ਮੋਦੀਖਾਨਾ ਸੰਭਾਲਿਆ, ਵਾਰਤਕ ਭਾਗ ਦਾ ਪਹਿਲਾ ਵਾਰਤਕ ਲੇਖ ਹੈ। ਇਸ ਵਿੱਚ ਗੁਰੂ ਨਾਨਕ ਦੇਵ ਜੀ ਦੇ ਭਣੋਈਏ ਦਾ ਕੀ ਨਾਂ ਸੀ? ਜੈ ਰਾਮ ਸੀ ਉਹਨਾਂ ਦੇ ਭਣੋਈਏ ਦਾ ਨਾਂ, ਜਿਹੜੇ ਸੁਲਤਾਨਪੁਰ ਵਿੱਚ ਰਹਿੰਦੇ ਸਨ। ਜਦੋਂ ਗੁਰੂ ਜੀ ਦਾ ਮਨ ਨਹੀਂ ਸੀ ਲੱਗ ਰਿਹਾ ਤਾਂ ਉਹਨਾਂ ਨੇ ਗੁਰੂ ਜੀ ਨੂੰ ਆਪਣੇ ਕੋਲ ਸੁਲਤਾਨਪੁਰ ਜਿਹੜਾ ਬੁਲਾਇਆ। ਗੁਰੂ ਨਾਨਕ ਦੇਵ ਜੀ ਦੀ ਭੈਣ ਦਾ ਕੀ ਨਾਂ ਸੀ? ਬੀਬੀ ਨਾਨਕੀ ਸੀ ਜੀ ਉਹਨਾਂ ਦੀ ਭੈਣ ਦਾ ਨਾਂ। ਗਲੀ ਵਿੱਚ ਸਭ ਤੋਂ ਪਹਿਲਾਂ ਕੌਣ ਆਇਆ? ਛਾਬੜੀ ਵਾਲਾ। ਜਿਸ ਤਰ੍ਹਾਂ ਆਮ ਪਿੰਡਾਂ ਦੇ ਵਿੱਚ ਵੇਖਣ ਨੂੰ ਮਿਲਦਾ ਕਿ ਬਹੁਤ ਸਾਰੇ ਜਿਹੜੇ ਆ ਵਣਜਾਰੇ ਸਮਾਨ ਲੈ ਕੇ ਆਉਂਦੇ ਆ, ਵੰਗਾਂ ਚੂੜੀਆਂ ਵੇਚਣ ਆਉਂਦੇ ਆ, ਤੇ ਕਈ ਵਾਰ ਕੀ ਆ, ਪਾਂਡੇ ਵੀ ਆਉਂਦੇ ਆ ਜਿਹੜੇ ਭਵਿੱਖ ਦੱਸਦੇ ਆ, ਤੇ ਔਰਤਾਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਵੀ ਕਈ ਵਾਰੀ ਆਪਣਾ ਸਮਾਨ ਉਹਨਾਂ ਨੂੰ ਦੇ ਦਿੰਦੀਆਂ ਹਨ। ਤੇ ਇਸ ਹੀ ਵਾਰਤਕ ਲੇਖ ਦੇ ਵਿੱਚ ਇਹਨਾਂ ਚੀਜ਼ਾਂ ਦਾ ਜ਼ਿਕਰ ਆਇਆ ਹੈ ਗਲੀ ਵਿੱਚ।
ਸਮੇਂ ਦੇ ਅਰਘ ਤੋਂ ਕੀ ਭਾਵ ਹੈ? ਸਮੇਂ ਦੀ ਕਦਰ। ਇਸ ਵਿੱਚ ਪ੍ਰਸ਼ਨ ਜੋ ਲਿਖਿਆ ਗਿਆ ਹੈ, ਉਹ ਗਲਤੀ ਦੇ ਨਾਲ ਆਰੰਗ ਲਿਖਿਆ ਹੋਇਆ ਹੈ, ਪਰ ਉਹ ਆਰੰਗ ਨਹੀਂ ਹੈ, ਅਰਘ ਹੈ, ਐੜਾ ਰਾਰਾ ਘੱਗਾ। ਇਸ ਨੂੰ ਤੁਸੀਂ ਆਰੰਗ ਨਹੀਂ ਪੜ੍ਹਨਾ, ਅਰਘ ਪੜ੍ਹਨਾ। ਲਿਖਣ ਦੇ ਵਿੱਚ ਉਹ ਥੋੜ੍ਹੀ ਗਲਤੀ ਹੋ ਗਈ ਹੈ। ਗਲੀ ਵਿੱਚ ਲੇਖ ਦਾ ਲੇਖਕ ਕੌਣ ਹੈ? ਪੰਡਿਤ ਸ਼ਰਦਾ ਰਾਮ ਫਿਲੌਰੀ, ਉਹਨਾਂ ਨੇ ਲਿਖਿਆ ਹੋਇਆ ਗਲੀ ਵਿੱਚ ਲੇਖ। ਗੁਰੂ ਨਾਨਕ ਦੇਵ ਜੀ ਦਾ ਭਣੋਈਆ ਕਿਸ ਦਾ ਮੋਦੀ ਸੀ? ਨਵਾਬ ਦੌਲਤ ਖਾਂ ਉਹਨਾਂ ਦਾ ਮੋਦੀ ਸੀ। ਪਾਂਡੇ ਨੇ ਹੱਥ ਵਿੱਚ ਕੀ ਫੜਿਆ ਹੋਇਆ ਸੀ? ਪੁਰਾਣੀ ਜਿਹੀ ਪੱਤਰੀ ਫੜ ਕੇ ਉਹ ਪਿੰਡ ਦੇ ਵਿੱਚ ਆਉਂਦਾ ਤੇ ਔਰਤਾਂ ਨੂੰ ਉਹਨਾਂ ਦਾ ਭਵਿੱਖ ਦੱਸਦਾ ਤੇ ਉਹਨਾਂ ਨੂੰ ਆਪਣੀਆਂ ਗੱਲਾਂ ਵਿੱਚ ਪਾ ਕੇ ਬਹੁਤ ਸਾਰਾ ਸਮਾਨ ਜਿਹੜਾ ਉਹ ਔਰਤਾਂ ਕੋਲੋਂ ਲੈ ਜਾਂਦਾ। ਪ੍ਰਸ਼ਨ ਵੀ ਹੈ ਸਾਡਾ, ਜਦੋਂ ਪੁੱਛਿਆ ਜਾਂਦਾ ਵੀ ਪਾਂਡਾ ਭੋਲੀਆਂ ਭਾਲੀਆਂ ਔਰਤਾਂ ਨੂੰ ਕਿਵੇਂ ਲੁੱਟਦਾ ਹੈ। ਪੇਪਰ ਦੇ ਵਿੱਚ ਵੀ ਇਹ ਪ੍ਰਸ਼ਨ ਕਈ ਵਾਰ ਆ ਜਾਂਦਾ ਹੈ। ਲਾਲ ਸਿੰਘ ਕਮਲਾ ਅਕਾਲੀ ਦੁਆਰਾ ਕਿਹੜਾ ਵਾਰਤਕ ਲੇਖ ਲਿਖਿਆ ਗਿਆ ਹੈ? ਢੋਲ ਢਮੱਕਾ ਹੈ ਜੀ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਰੌਲਾ ਪਾ ਕੇ ਲੋਕਾਂ ਦਾ ਆਪਣੇ ਵੱਲ ਧਿਆਨ ਜਿਹੜਾ ਖਿੱਚਿਆ ਜਾਂਦਾ ਹੈ। ਤੇ ਇਸ ਦੇ ਹੀ ਪ੍ਰਸ਼ਨ ਹੈ ਕਿ ਦੁਨੀਆ ਦਾ ਉਲਟਾਪਨ ਕੀ ਹੈ। ਦੁਨੀਆ ਦੇ ਉਲਟੇਪਨ ਬਾਰੇ ਲੇਖਕ ਨੇ ਦੱਸਿਆ ਹੈ ਕਿ ਜਿਹੜਾ ਵਿਅਕਤੀ ਛਲ, ਫਰੇਬ, ਧੋਖੇ ਨਾਲ ਦੂਜਿਆਂ ਨੂੰ ਆਪਣੇ ਵੱਸ ਕਰ ਲੈਂਦਾ ਹੈ, ਉਸ ਨੂੰ ਸੱਭਿਅਕ ਮੰਨਿਆ ਜਾਂਦਾ ਹੈ। ਜਿਹੜਾ ਵਿਅਕਤੀ ਸਿੱਧੀ ਸੱਚੀ ਗੱਲ ਕਰਦਾ ਹੈ। ਹੁਣ ਜੀ ਅਸੀਂ ਗੱਲ ਕਰਾਂਗੇ ਕਹਾਣੀ ਭਾਗ ਦੀ। ਪਹਿਲੀ ਕਹਾਣੀ ਹੈ ਜੀ ਸਾਡੇ ਕੋਲ ਕੱਲੋ, ਨਾਨਕ ਸਿੰਘ ਜੀ ਦੁਆਰਾ ਲਿਖੀ ਗਈ। ਤੇ ਉਹ ਪਹਿਲਾਂ ਨਾਵਲ ਲਿਖਦੇ ਨੇ ਕਾਗਜ਼ਾਂ ਦੀ ਬੇੜੀ। ਉਹ ਨਾਵਲ ਜਦੋਂ ਲਿਖਣ ਜਾਂਦੇ ਨੇ ਮਕਲੋੜਗੰਜ, ਤੇ ਉੱਥੇ ਕੱਲੋ ਨਾਂ ਦੀ ਔਰਤ ਜਿਹੜੀ ਉਹਨਾਂ ਨੂੰ ਮਿਲਦੀ ਹੈ, ਤੇ ਉਸ ਦਾ ਜ਼ਿਕਰ ਹੈ ਇਸ ਦੇ ਵਿੱਚ, ਕੱਲੋ ਕਹਾਣੀ ਦੇ ਵਿੱਚ। ਤੇ ਕੱਲੋ ਲੇਖਕ ਲਈ ਕਿਹੜੀ ਸੌਗਾਤ ਲੈ ਕੇ ਆਈ ਸੀ? ਅੰਬਾਂ ਦੀ ਟੋਕਰੀ ਉਹ ਲੈ ਕੇ ਆਈ ਸੀ। ਉਹ ਲੇਖਕ ਨੂੰ ਕਹਿੰਦੀ ਹੈ ਕਿ ਇਹ ਅੰਬਾਂ ਦੀ ਟੋਕਰੀ ਮੇਰੀ ਭਰਜਾਈ ਨੂੰ ਤੂੰ ਦੇ ਦਵੀਂ। ਜੁਗਲ ਪ੍ਰਸਾਦ ਦੇ ਸਭ ਤੋਂ ਛੋਟੇ ਮੁੰਡੇ ਦਾ ਕੀ ਨਾਂ ਸੀ? ਜੋਤੀ। ਤੇ ਜੁਗਲ ਪ੍ਰਸਾਦ ਇਸ ਕਹਾਣੀ ਦੇ ਵਿੱਚ ਚਾਹੁੰਦਾ ਹੈ ਕਿ ਉਸ ਦਾ ਬੇਟਾ ਵਧੀਆ ਅੰਗਰੇਜ਼ੀ ਸਕੂਲ ਦੇ ਵਿੱਚ ਪੜ੍ਹੇ ਤੇ ਅਫਸਰ ਬਣੇ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਬਸ਼ੀਰੇ ਦੇ ਮੱਥੇ ਤੇ ਕੀ ਲੜ ਗਿਆ ਸੀ? ਕਾਬਲੀ ਭੂੰਡ ਉਸਦੇ ਮੱਥੇ ਤੇ ਲੜ ਗਿਆ ਸੀ, ਜਿਸ ਦੇ ਕਾਰਨ ਉਹਦੇ ਮੱਥੇ 'ਚ ਖੂਨ ਦੀ ਤਤੀਰੀ ਵੀ ਵਗੀ ਸੀ। ਕਰੀਮੂ ਅਤੇ ਰਹੀਮੂ ਵਿੱਚੋਂ ਕੌਣ ਵੱਡਾ ਸੀ? ਕਰੀਮੂ। ਇਹ ਮੁਰਕੀਆਂ ਕਹਾਣੀ ਦੇ ਵਿੱਚੋਂ ਇਹ ਦੋ ਪਾਤਰ ਹਨ, ਕਰੀਮੂ ਤੇ ਰਹੀਮੂ। ਕਈ ਵਾਰ ਇਸ ਤਰ੍ਹਾਂ ਦਾ ਪ੍ਰਸ਼ਨ ਹੀ ਪੁੱਛ ਲਿਆ ਜਾਂਦਾ ਹੈ ਕਿ ਮੁਰਕੀਆਂ ਕਹਾਣੀ ਦੇ ਕਿਸੇ ਪਾਤਰ ਦਾ ਨਾਂ ਦੱਸੋ। ਇਹ ਦੋਨੋਂ ਜਿਹੜੇ ਕਰੀਮੂ ਅਤੇ ਰਹੀਮੂ ਭਰਾ ਸਨ, ਇਹ ਹਮੇਸ਼ਾ ਖੇਡਦੇ ਰਹਿੰਦੇ ਸਨ।
ਤੇ ਕਦੇ ਵੀ ਆਪਣੀ ਮਾਂ ਦਾ ਕਹਿਣਾ ਨਹੀਂ ਸੀ ਮੰਨਦੇ। ਪਿੰਡ ਦੇ ਲੋਕ ਵੀ ਇਹਨਾਂ ਨੂੰ ਚੰਗਾ ਨਹੀਂ ਸੀ ਸਮਝਦੇ, ਹਮੇਸ਼ਾ ਖੇਡਦੇ ਰਹਿੰਦੇ ਸਨ। ਜਦੋਂ ਇਹਨਾਂ ਦੀ ਮੌਤ ਹੋ ਜਾਂਦੀ ਆ ਮਾਂ ਦੀ, ਤਾਂ ਜਦੋਂ ਉਹਨਾਂ ਨੂੰ ਦਫਨਾਉਣ ਜਾਂਦੇ ਆ ਤੇ ਉਹਦੀ ਕਬਰ ਦੇ ਵਿੱਚੋਂ ਇਹ ਮੁਰਕੀਆਂ ਕੱਢਣ ਦੀ ਕੋਸ਼ਿਸ਼ ਕਰਦੇ ਆ, ਤੇ ਉਸ ਟਾਈਮ ਜਿਹੜੀ ਆ ਉਹਨਾਂ ਨੂੰ ਆਪਣੀ ਮਾਂ ਦੀ ਕਹੀ ਹੋਈ ਉਹ ਗੱਲ ਯਾਦ ਆ ਜਾਂਦੀ ਆ ਵੀ ਮੇਰੀਆਂ ਮੁਰਕੀਆਂ ਤੁਹਾਡੇ ਅੱਬਾ ਦੀ ਨਿਸ਼ਾਨੀ ਹਨ ਤੇ ਤੁਸੀਂ ਇਹਨਾਂ ਨੂੰ ਵੇਚਣਾ ਨਹੀਂ। ਫਿਰ ਇਸੇ ਤਰ੍ਹਾਂ ਹੀ ਉਹ ਕਬਰ ਨੂੰ ਦੱਬ ਕੇ ਕਬਰ ਦੇ ਵਿੱਚ ਉਸ ਨੂੰ ਤੇ ਵਾਪਸ ਘਰ ਆ ਜਾਂਦੇ ਹਨ। ਮੁਰਕੀਆਂ ਕਹਾਣੀ ਦਾ ਇਹ ਭਾਗ ਹੈ। ਲੇਖਕ ਨੇ ਜਾਣ ਤੋਂ ਪਹਿਲਾਂ ਕੱਲੋ ਨੂੰ ਕੀ ਦਿੱਤਾ? 1 ਰੁਪਇਆ। ਨਵਤੇਜ ਸਿੰਘ ਦੀ ਲਿਖੀ ਹੋਈ ਇੱਕ ਕਹਾਣੀ ਦਾ ਨਾਂ ਲਿਖੋ। ਅਗਲੇ ਪ੍ਰਸ਼ਨ ਹਨ ਜੀ ਇਕਾਂਗੀ ਭਾਗ ਚੋਂ, ਤੇ ਪਹਿਲੀ ਸਾਡੇ ਕੋਲ ਇਕਾਂਗੀ ਹੈ ਗਊਮੁਖਾ ਸ਼ੇਰਮੁਖਾ। ਗਊਮੁਖਾ ਜਿਹੜਾ ਸ਼ਬਦ ਵਰਤਿਆ ਗਿਆ ਹੈ, ਜਿਸ ਮਕਾਨ ਦਾ ਮੂੰਹ ਛੋਟਾ ਹੋਵੇ ਤੇ ਉਹਦਾ ਪਿਛਲਾ ਪਾਸਾ ਖੁੱਲ੍ਹਾ ਹੋਵੇ ਤੇ ਉਸ ਨੂੰ ਅਸੀਂ ਗਊਮੁਖਾ ਕਹਿੰਦੇ ਹਾਂ। ਸ਼ੇਰਮੁਖਾ ਮਕਾਨ ਉਹ ਹੁੰਦਾ ਹੈ ਜਿਸ ਦਾ ਅਗਲਾ ਪਾਸਾ ਖੁੱਲ੍ਹਾ ਹੋਵੇ ਤੇ ਪਿੱਛੋਂ ਤੰਗ ਹੋਵੇ, ਉਸ ਨੂੰ ਸ਼ੇਰਮੁਖਾ ਕਹਿੰਦੇ ਹਾਂ। ਗਊਮੁਖਾ ਸ਼ੇਰਮੁਖਾ ਇਕਾਂਗੀ ਦੇ ਵਿੱਚੋਂ ਪ੍ਰਸ਼ਨ ਨੇ। ਪਹਿਲੇ, ਮਕਾਨ ਮਾਲਕਣ ਦਾ ਕੀ ਨਾਂ ਸੀ? ਕਿਸ਼ਨ ਦੇਈ। ਤੇ ਮਕਾਨ ਦਾ ਸੌਦਾ ਕਿੰਨੇ ਵਿੱਚ ਹੋਇਆ? 46,500 ਵਿੱਚ। ਦੋ ਪਾਤਰ ਨੇ ਇਹਦੇ ਵਿੱਚ, ਸ਼ਰਨ ਸਿੰਘ ਜੋ ਦਲਾਲੀ ਦਾ ਕੰਮ ਕਰਦਾ ਹੈ, ਮਕਾਨ ਵਿਕਾਉਣ ਦਾ ਕੰਮ ਕਰਦਾ ਹੈ ਤੇ ਚੋਪੜਾ ਸਾਹਿਬ ਨੂੰ ਉਹ ਮਕਾਨ ਦਿਵਾਉਣਾ ਚਾਹੁੰਦਾ ਹੈ, ਤੇ ਉਹਨਾਂ ਦੇ ਵਿਚਕਾਰ ਮਕਾਨ ਦਾ ਜਿਹੜਾ ਸੌਦਾ ਹੋਇਆ ਸੀ ਉਹ 46,500 ਦੇ ਵਿੱਚ। ਅਗਲਾ ਪ੍ਰਸ਼ਨ ਹੈ ਜੀ, ਬਜ਼ੁਰਗ ਦਾ ਕੀ ਨਾਂ ਸੀ? ਪੰਜਾਬਾ। ਸੁਦਰਸ਼ਨ ਕਿਸ਼ਨ ਦੇਈ ਦਾ ਕੀ ਲੱਗਦਾ ਹੈ? ਪੁੱਤਰ। ਪਰਤ ਆਉਣ ਤੱਕ ਇਕਾਂਗੀ ਕੀ ਸੁਨੇਹਾ ਦਿੰਦੀ ਹੈ? ਅੱਗੇ ਗਲਤੀ ਦੇ ਨਾਲ ਭਾਰਤ ਲਿਖ ਹੋ ਚੁੱਕਿਆ ਹੈ, ਇਹ ਭਾਰਤ ਨਹੀਂ ਹੈਗਾ, ਪਰਤ ਆ, ਪੱਪਾ ਰਾਰਾ ਤੱਤਾ ਪਰਤ। ਇਸ ਨੂੰ ਤੁਸੀਂ ਭਾਰਤ ਨਹੀਂ, ਪਰਤ ਸਮਝਣਾ। ਪਰਤ ਆਉਣ ਤੱਕ ਇਕਾਂਗੀ ਕੀ ਸੁਨੇਹਾ ਦਿੰਦੀ ਹੈ? ਪਰਿਵਾਰਿਕ ਸਾਂਝ ਨੂੰ ਬਣਾ ਕੇ ਰੱਖਣਾ ਚਾਹੀਦਾ ਹੈ, ਇਹ ਸਾਨੂੰ ਇਹ ਸੰਦੇਸ਼ ਦਿੰਦੀ ਹੈ ਕਿ ਸਾਨੂੰ ਆਪਸ ਵਿੱਚ ਲੜਨਾ ਨਹੀਂ ਚਾਹੀਦਾ, ਪਰਿਵਾਰਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਇਕੱਠੇ ਰਹਿਣਾ ਚਾਹੀਦਾ ਹੈ। ਅਗਲਾ ਪ੍ਰਸ਼ਨ ਹੈ ਜੀ, ਰਾਮ ਪਿਆਰੀ ਦੇ ਪਤੀ ਦਾ ਕੀ ਨਾਂ ਹੈ? ਹਰੀਚੰਦ। ਰਾਮ ਪਿਆਰੀ ਦੇ ਘਰ ਦਾ ਨੰਬਰ ਕੀ ਹੈ? Quarter number 14। Bhushan ਨੇ ਕਿੰਨੇ ਰੁਪਏ ਦਾ ਗਬਨ ਕੀਤਾ ਸੀ? 48,000 ਰੁਪਏ। ਜਿਹੜਾ ਰਾਮ ਪਿਆਰੀ, ਭੂਸ਼ਣ, ਇਹ ਜਿਹੜੇ ਆ ਮੌਨਧਾਰੀ ਇਕਾਂਗੀ ਦੇ ਪਾਤਰ ਹਨ।
ਬੱਚਿਓ, ਤੁਹਾਨੂੰ ਇਸ ਇਕਾਂਗੀ ਭਾਗ ਵਿੱਚੋਂ ਵਾਰਤਾਲਾਪ ਦੇ ਪ੍ਰਸ਼ਨ ਵੀ ਪੁੱਛੇ ਜਾਣਗੇ। ਤੁਹਾਡੇ ਤਿੰਨ ਇਕਾਂਗੀਆਂ ਹਨ ਸਤੰਬਰ ਦੇ ਸਿਲੇਬਸ ਤੱਕ, ਜਿਸ ਤਰ੍ਹਾਂ ਪਹਿਲਾਂ ਗਊਮੁਖਾ ਸ਼ੇਰਮੁਖਾ, ਪਰਤ ਆਉਣ ਤੱਕ ਤੇ ਮੌਨਧਾਰੀ। ਇਹ ਤਿੰਨੇ ਇਕਾਂਗੀਆਂ ਦੇ ਲੇਖਕਾਂ ਦੇ ਨਾਂ ਤੇ ਇਕਾਂਗੀਆਂ ਦੇ ਨਾਂ ਤੁਹਾਨੂੰ ਯਾਦ ਹੋਣੇ ਚਾਹੀਦੇ ਆ। ਪ੍ਰਸ਼ਨ ਇਕਾਂਗੀ ਦੇ ਵਿੱਚ ਪੁੱਛੇ ਜਾਂਦੇ ਹਨ, ਇਹ ਸਤਰਾਂ ਕਿਸ ਇਕਾਂਗੀ ਵਿੱਚੋਂ ਹਨ, ਉਹ ਇਕਾਂਗੀ ਦਾ ਨਾਂ ਲਿਖਣਾ ਹੋਏਗਾ। ਇਸ ਇਕਾਂਗੀ ਦਾ ਲੇਖਕ ਕੌਣ ਹੈ, ਉਸ ਲੇਖਕ ਦਾ ਨਾਂ ਲਿਖਣਾ ਹੋਏਗਾ। ਤੀਸਰਾ ਪ੍ਰਸ਼ਨ ਹੋਏਗਾ, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਅਗਰ ਤੁਹਾਨੂੰ ਪੂਰੀ ਇਕਾਂਗੀ ਯਾਦ ਹੈ ਤਾਂ ਤੁਸੀਂ ਇਸ ਤੀਸਰੇ ਪ੍ਰਸ਼ਨ ਦਾ ਉੱਤਰ ਦੇ ਸਕਦੇ ਹੋ, ਨਹੀਂ ਤਾਂ ਤੁਸੀਂ ਪਹਿਲੇ ਦੋ ਪ੍ਰਸ਼ਨਾਂ ਦਾ ਉੱਤਰ ਬੜੇ ਆਰਾਮ ਦੇ ਨਾਲ ਦੇ ਸਕਦੇ ਹੋ। ਤੁਸੀਂ ਇਹ ਪ੍ਰਸ਼ਨ ਵੀ ਯਾਦ ਕਰਨਾ ਹੈ। ਨਾਲ ਹੀ ਇਕਾਂਗੀ ਭਾਗ ਦੇ ਵਿੱਚੋਂ ਪਾਤਰ ਵੀ ਆਏਗਾ। ਗਊਮੁਖਾ ਸ਼ੇਰਮੁਖਾ ਦੇ ਵਿੱਚੋਂ ਕਿਸ਼ਨ ਦੇਈ ਤੇ ਸ਼ਰਨ ਸਿੰਘ, ਇਹਨਾਂ ਦਾ ਤੁਸੀਂ ਦੋਨਾਂ ਦਾ ਪਾਤਰ ਯਾਦ ਕਰ ਲਓ। ਦੋਨਾਂ ਦੇ ਵਿੱਚੋਂ ਇੱਕ ਪੇਪਰਾਂ ਦੇ ਵਿੱਚ ਆ ਹੀ ਜਾਂਦਾ ਹੈ। ਹੁਣ ਜੀ ਅਸੀਂ ਗੱਲ ਕਰਾਂਗੇ ਨਾਵਲ ਦੀ। ਨਾਵਲ ਦਾ ਨਾਂ ਹੈ ਇੱਕ ਹੋਰ ਨਵਾਂ ਸਾਲ। ਲੇਖਕ ਨੇ ਨਿਰੰਜਨ ਤਸਨੀਮ। ਮੁੱਖ ਪਾਤਰ ਹੈ ਇਸ ਦੇ ਵਿੱਚ ਬੰਤਾ ਤੇ ਉਸ ਦੇ ਬੇਟੇ ਦਾ ਨਾਂ ਫੁੰਮਣ, ਉਸ ਦੀ ਪਤਨੀ ਦਾ ਨਾਂ ਤਾਰੋ। ਨਾਵਲ ਨਵੇਂ ਸਾਲ ਦੇ ਪਹਿਲੇ ਦਿਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪੂਰੇ ਦਿਨ ਦੇ ਵਿੱਚ ਜੋ ਘਟਨਾਵਾਂ ਵਾਪਰਦੀਆਂ ਹਨ, ਉਹ ਸਾਰੀਆਂ ਘਟਨਾਵਾਂ ਇਸ ਨਾਵਲ ਦੇ ਵਿੱਚ ਪੇਸ਼ ਕੀਤੀਆਂ ਹੋਈਆਂ ਹਨ। ਉਹਨਾਂ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਹੋਇਆ ਹੈ, ਸਵੇਰ, ਦੁਪਹਿਰ, ਸ਼ਾਮ। ਬੰਤੇ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਉਹ ਸਵਾਰੀਆਂ ਨੂੰ ਢੋਂਦਾ ਹੈ ਆਪਣੇ ਰਿਕਸ਼ੇ ਦੇ ਵਿੱਚ, ਤਾਂ ਕੀ ਕੀ ਘਟਨਾਵਾਂ ਵਾਪਰਦੀਆਂ, ਉਹਨਾਂ ਸਾਰੀਆਂ ਦਾ ਜ਼ਿਕਰ ਇਨ ਤਿੰਨ ਕਾਂਡਾਂ ਦੇ ਵਿੱਚ, ਤਿੰਨ ਭਾਗਾਂ ਦੇ ਵਿੱਚ ਕੀਤਾ ਹੋਇਆ ਹੈ। ਇਹ ਸਾਰਾ ਕੁਝ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹ ਵਾਪਰਦਾ ਹੈ। ਲੇਖਕ ਨੇ ਇੱਕ ਦਿਨ ਦੀਆਂ ਜੋ ਘਟਨਾਵਾਂ ਨੇ, ਉਸ ਨੂੰ ਇੱਕ ਨਾਵਲ ਦਾ ਰੂਪ ਦਿੱਤਾ ਹੈ। ਨਾਵਲ ਦੇ ਕਿੰਨੇ ਕਾਂਡ ਹਨ? ਤਿੰਨ ਕਾਂਡ ਹਨ ਜੀ, ਸਵੇਰ, ਦੁਪਹਿਰ, ਸ਼ਾਮ। ਤੇ ਕਈ ਵਾਰੀ ਪੁੱਛ ਲਿਆ ਜਾਂਦਾ ਹੈ ਕਿ ਤੀਜੇ ਕਾਂਡ ਦਾ ਕੀ ਨਾਂ ਹੈ, ਤਾਂ ਸ਼ਾਮ, ਦੂਜੇ ਦਾ ਦੁਪਹਿਰ ਤੇ ਪਹਿਲੇ ਦਾ ਸਵੇਰ। ਇੱਕ ਹੋਰ ਨਵਾਂ ਸਾਲ ਨਾਵਲ ਦਾ ਲੇਖਕ ਕੌਣ ਹੈ? ਨਿਰੰਜਨ ਤਸਨੀਮ। ਦੇਖੋ, ਇਹ ਲੇਖਕ ਦੇ ਸਪੈਲਿੰਗ ਨਾਂ ਦੇ ਥੋੜ੍ਹੇ ਅਲੱਗ ਨੇ, ਨਾਂ ਵੀ ਥੋੜ੍ਹਾ ਅਲੱਗ ਹੈ, ਇਸ ਕਰਕੇ ਜ਼ਰੂਰ ਸਾਰੇ ਬੱਚਿਆਂ ਨੇ ਇਹਦੇ ਸਪੈਲਿੰਗ ਜਿਹੜੇ ਆ ਲਿਖਣੇ ਹਨ ਤੁਸੀਂ। ਬੰਤੇ ਦੀ ਪਤਨੀ ਦਾ ਕੀ ਨਾਂ ਹੈ? ਤਾਰੋ। ਬੰਤੇ ਦੇ ਮੁੰਡੇ ਦਾ ਕੀ ਨਾਂ ਹੈ? ਫੁੰਮਣ। ਬੰਤੇ ਦੇ ਵਾਲ ਕਿਸ ਨੇ ਕਟਵਾਏ? ਮਾਮੇ ਨੇ। ਫੁੰਮਣ ਆਪਣੇ ਪਿਤਾ ਕੋਲੋਂ ਕਿਹੜਾ ਪਾਠ ਪੜ੍ਹਨਾ ਚਾਹੁੰਦਾ ਹੈ? ਆਪਣਾ ਪੰਜਾਬ। ਇੱਕ ਹੋਰ ਨਵਾਂ ਸਾਲ ਨਾਵਲ ਦਾ ਲੇਖਕ ਕੌਣ ਹੈ? ਨਿਰੰਜਨ ਤਸਨੀਮ। ਦੁਬਾਰਾ ਪ੍ਰਸ਼ਨ ਲੀਕ ਹੋ ਗਿਆ ਹੈ। ਬੰਤੇ ਨੂੰ ਕਿਸ ਦਾ ਚੁੱਪ ਰਹਿਣਾ ਚੰਗਾ ਨਹੀਂ ਸੀ ਲੱਗਦਾ? ਤਾਰੋ ਦਾ। ਬੰਤਾ ਨਹੀਂ ਸੀ ਚਾਹੁੰਦਾ ਕਿ ਤਾਰੋ ਚੁੱਪ ਰਹੇ।
ਬਚਪਨ ਵਿੱਚ ਬੰਤਾ ਕਿਸ ਤੋਂ ਬਾਤਾਂ ਸੁਣ ਕੇ ਆਨੰਦ ਲੈਂਦਾ ਸੀ? ਬੰਤਾ ਆਪਣੀ ਬੇਬੇ ਕੋਲੋਂ ਬਾਤਾਂ ਸੁਣ ਕੇ ਬੜਾ ਆਨੰਦ ਚਿੱਤ ਹੁੰਦਾ ਸੀ। ਤੇ ਨਾਵਲ ਦੇ ਕਿੰਨੇ ਕਾਂਡ ਹਨ? ਨਾਵਲ ਦੇ 3 ਕਾਂਡ ਹਨ। ਇਹ ਪ੍ਰਸ਼ਨ ਫਿਰ ਦੁਬਾਰਾ ਰਿਪੀਟ ਹੋ ਗਿਆ ਹੈ। ਇਹਨਾਂ ਵਸਤੂਨਿਸ਼ਠ ਪ੍ਰਸ਼ਨਾਂ ਤੋਂ ਇਲਾਵਾ ਤੁਹਾਨੂੰ ਜਿਹੜੇ ਆ ਹੋਰ ਪ੍ਰਸ਼ਨ, ਜਿਹੜੇ ਵੱਡੇ ਪ੍ਰਸ਼ਨ ਵੀ ਪੁੱਛੇ ਜਾਣਗੇ। ਉਹ ਪ੍ਰਸ਼ਨਾਂ ਦੇ ਵਿੱਚ 10 ਕੁ ਪ੍ਰਸ਼ਨ ਨੇ ਜਿਨ੍ਹਾਂ ਦੇ ਵਿੱਚੋਂ ਪੇਪਰਾਂ ਦੇ ਵਿੱਚ ਪੁੱਛੇ ਜਾਂਦੇ ਨੇ। ਮੇਨ ਜਿਹੜੇ ਪ੍ਰਸ਼ਨ ਹਨ, ਬੰਤਾ ਚਾਹ ਦੀ ਥਾਂ ਬੈੱਡ ਟੀ ਦੀ ਕਿਉਂ ਮੰਗ ਕਰਦਾ ਹੈ? ਇਹ ਪ੍ਰਸ਼ਨ ਕਈ ਵਾਰੀ ਪੁੱਛ ਲਿਆ ਜਾਂਦਾ ਹੈ। ਦੂਸਰਾ ਪ੍ਰਸ਼ਨ ਪੁੱਛ ਲਿਆ ਜਾਂਦਾ ਹੈ, ਬੰਤੇ ਨੇ ਪੜ੍ਹਾਈ ਕਿਉਂ ਛੱਡੀ? ਬੰਤੇ ਨੇ ਨੌਕਰੀ ਕਿਉਂ ਛੱਡੀ? ਬੰਤਾ ਆਪਣੀ ਮਾਂ ਬਾਰੇ ਕੀ ਸੋਚਦਾ ਹੈ? ਬੰਤੇ ਦੇ ਪਿਤਾ ਦੀ ਮੌਤ ਕਿਵੇਂ ਹੋਈ? ਇਹ ਜਿਹੜੇ ਮਹੱਤਵਪੂਰਨ ਪ੍ਰਸ਼ਨ ਨੇ ਜਿਹੜੇ ਵੱਡੇ ਤੁਸੀਂ ਯਾਦ ਕਰਨੇ ਹਨ ਤੇ ਇਹਨਾਂ ਦੇ ਵਿੱਚੋਂ ਹੀ ਜਿਹੜੇ ਸਤੰਬਰ ਦੇ ਵਿੱਚ ਪੇਪਰਾਂ ਦੇ ਵਿੱਚ ਪੁੱਛ ਲਏ ਜਾਂਦੇ ਹਨ। ਤੇ ਇਸ ਤਰ੍ਹਾਂ ਤੁਹਾਡੀ 20 ਅੰਕਾਂ ਦੀ ਜਿਹੜੀ ਤਿਆਰੀ ਉਹ ਹੋ ਚੁੱਕੀ ਹੈ ਤੇ ਤੁਸੀਂ ਸਾਰੇ ਬੱਚਿਆਂ ਨੇ ਇਸ ਦੀ ਤਿਆਰੀ ਕਰਨੀ ਤੇ ਸਤੰਬਰ ਦੇ ਵਿੱਚ ਵਧੀਆ ਅੰਕ ਲੈ ਕੇ ਤੁਸੀਂ ਆਪਣਾ ਨਾਂ ਅਤੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕਰਨਾ ਹੈ ਜੀ। ਧੰਨਵਾਦ ਜੀ।